ਹੋਇਆ। ਸਾਰਾ ਵਾਰਤਾਲਾਪ ਕਹਿ ਕੇ ਸੁਣਾਇਆ ਉਸ ਬੀਬੀ ਭੈਣ ਨੇ। ਉਹ ਕਹਿੰਦੀ, ਕੋਈ ਦਵਾਈ ਹੈ ਤਾਂ ਮੈਨੂੰ ਦੱਸੋ ਵੀਰ ਜੀ, ਮੈਂ ਤਾਂ ਬਹੁਤ ਔਖੀ ਹਾਂ, ਦਿਨੋਂ ਦਿਨ ਮਰਜ਼ ਵੱਧਦੀ ਜਾਂਦੀ ਹੈ। ਉਹ ਇੰਗਲਿਸ਼ ਜਾਣਦੀ ਸੀ, ਅੰਗਰੇਜ਼ੀ ਵਿੱਚ ਗੱਲ ਕੀਤੀ, ਉਹ ਵੀਰ ਪੜ੍ਹਿਆ ਲਿਖਿਆ ਸੀ। ਉਹ ਆਖਣ ਲੱਗਾ, ਮੈਨੂੰ ਦੋ ਚਾਰ ਦਿਨ ਦਾ ਸਮਾਂ ਦੇਵੋ, ਮੈਂ ਤੁਹਾਨੂੰ ਬਾਅਦ ਵਿੱਚ ਮਿਲਾਂਗਾ। ਸਮਾਂ ਲੈ ਕੇ ਉਹ ਗੁਰਮੁਖ ਪਿਆਰਾ ਚੌਥੇ ਕੁ ਦਿਨ ਦੁਬਾਰਾ ਮਿਲਿਆ ਉਸ ਧੀ ਭੈਣ ਨੂੰ, ਬੀਬੀ ਜੋ ਅਫਰੀਕਨ ਬੀਬੀ ਸੀ। ਗੁਰਮੁਖ ਪਿਆਰਿਓ, ਸ੍ਰੀ ਸੁਖਮਨੀ ਸਾਹਿਬ ਦਾ ਗੁਟਕਾ ਲੱਭਿਆ ਉਹਨੇ ਘੁੰਮ ਫਿਰ ਕੇ ਸਾਰਾ ਬਾਜ਼ਾਰ ਵਿੱਚੋਂ, ਜਿਹੜਾ ਇੰਗਲਿਸ਼ ਦੇ ਵਿੱਚ ਪ੍ਰਕਾਸ਼ਿਤ ਕੀਤਾ ਹੋਇਆ ਸੀ, ਕਿਉਂਕਿ ਨਾ ਉਹ ਭੈਣ ਹਿੰਦੀ ਜਾਣਦੀ ਸੀ, ਨਾ ਪੰਜਾਬੀ ਜਾਣਦੀ ਸੀ, ਨਾ ਗੁਰਮੁਖੀ ਜਾਣਦੀ ਸੀ, ਇੰਗਲਿਸ਼ ਜਾਣਦੀ ਸੀ। ਉਹਨੇ ਇੰਗਲਿਸ਼ ਦਾ ਗੁਟਕਾ ਲੱਭਿਆ ਜੋ ਪ੍ਰਕਾਸ਼ਿਤ ਕੀਤਾ ਹੋਇਆ ਸੀ ਅੰਗਰੇਜ਼ੀ ਦੇ ਵਿੱਚ। ਫਿਰ ਚੌਥੇ ਕੁ ਦਿਨ ਮਿਲਿਆ ਉਸ ਭੈਣ ਨੂੰ ਉਹ ਗੁਰਮੁਖ ਪਿਆਰਾ। ਆਖਣ ਲੱਗਾ, ਲਓ ਆ ਸੁਖਮਨੀ ਸਾਹਿਬ ਜੀ ਦਾ ਗੁਟਕਾ ਹੈ। ਜਿਵੇਂ ਜਿਵੇਂ ਸਮਾਂ ਬਣਿਆ, ਚਾਰ ਅਸ਼ਟਪਦੀਆਂ ਰੋਜ਼ ਦੀਆਂ ਜਾਂ ਛੇ ਜਾਂ ਬਾਰਾਂ ਜਾਂ ਅਠਾਰਾਂ, ਚੌਵੀ ਅਸ਼ਟਪਦੀਆਂ ਸ਼ਲੋਕ।